ਏਕ ਓੰਕਾਰ ਸਤਿਗੁਰ ਪ੍ਰਸਾਦ। ਗਉੜੀ ਮਹਲਾ ਨੌਵਾਂ। ਸਾਧੋ ਗੋਬਿੰਦ ਕੇ ਗੁਣ ਗਾਵੋ, ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਓ। ਰਹਾਉ। ਪਤਿਤ ਪੁਨੀਤ ਦੀਨ ਬੰਧ ਹਰੀ, ਸਰਨ ਤਾਹੇ ਤੁਮ ਆਵੋ। ਗਜ ਕੋ ਤਰਾਸ ਮਿਟਿਓ ਜੈ ਸਿਮਰਤ, ਤੁਮ ਕਾਹੇ ਬਿਸਰਾਵੋ। ਤਜ ਅਭਿਮਾਨ ਮੋਹ ਮਾਇਆ ਫੁਨ, ਭਜਨ ਰਾਮ ਚਿਤ ਲਾਵੋ। ਨਾਨਕ ਕਹਿਤ ਮੁਕਤ ਪੰਥੇ, ਗੁਰਮੁਖ ਹੋਏ ਤੁਮ ਪਾਵੋ। ਇਹ ਸ਼ਬਦ ਚਵਰ ਛਤਰ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰਾਗ ਗਉੜੀ ਅੰਗ 219 ਤੇ ਨੌਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ ਹੈ। ਗੁਰੂ ਸਮਝਾ ਰਹੇ ਹੈ ਕਿ ਇਹ ਤੇਰਾ ਜਨਮ ਜਿਹੜਾ ਬਹੁਤ ਹੀ ਪੰਧ ਕੱਟ ਕੇ ਮਿਲਿਆ ਤੈਨੂੰ, 84 ਲੱਖ ਜੂਨ ਦੀ ਸ੍ਰੇਸ਼ਟ ਜੂਨ ਹੈ, ਅਮੋਲਕ ਜਨਮ ਹੈ, ਇਹਨੂੰ ਗੁਆਈਂ ਨਾ। ਇਸ ਨੂੰ ਕਾਮਯਾਬ ਕਰਨ ਲਈ, ਸਫਲ ਹੋਣ ਲਈ, ਉਸ ਪਰਮਾਤਮਾ ਦੇ ਨਾਲ ਜੁੜਨ ਲਈ ਜਿਹੜਾ ਤੂੰ ਵਿਛੜਿਆ ਹੋਇਆ ਕਈ ਜਨਮਾਂ ਦਾ, ਇਹ ਤਾਂ ਹੀ ਤੇਰਾ ਪੰਧ ਖਤਮ ਹੋਣਾ ਜਦੋਂ ਤੂੰ ਉਸ ਪਰਮਾਤਮਾ ਦੇ ਗੁਣ ਗਾਵੇਂਗਾ। ਦੁਨੀਆ ਦੇ ਵਿੱਚ ਪਦਾਰਥਾਂ ਨੂੰ ਭੋਗਦਾ ਹੋਇਆ ਕਿਸੇ ਦੇ ਨਾਲ ਹੇਰਾਫੇਰੀ ਨਾ ਕਰੇ, ਪਦਾਰਥਾਂ ਨੂੰ ਇਕੱਠਾ ਨਾ ਕਰਨ ਦੀ ਕੋਸ਼ਿਸ਼ ਕਰੇ, ਗ੍ਰਸਤ ਵਿੱਚ ਰਹਿੰਦੇ ਹੋਏ ਝੂਠ ਨਾ ਬੋਲੇ, ਗ੍ਰਸਤ ਵਿੱਚ ਰਹਿੰਦੇ ਹੋਏ ਗ੍ਰਸਤ ਧਰਮ ਨੂੰ ਅਪਣਾਵੇ। ਸੋ ਸੱਚ ਦੇ ਮਾਰਗ ਤੇ ਚੱਲਦੇ ਹੋਏ, ਕਿਉਂਕਿ ਖੰਡਿਓਂ ਤਿੱਖੀ ਵਾਲੋਂ ਨਿੱਕੀ ਜਿਹੜੀ ਵਿਚਾਰਧਾਰਾ ਦਿੱਤੀ ਹੈ, ਇਸ ਦੇ ਵਿੱਚ ਮਨ ਨੂੰ ਬਹੁਤ ਹੀ ਰੋਕਣ ਦੀ ਲੋੜ ਹੈ, ਕਿਉਂਕਿ ਮਨ ਇੱਕ ਐਸਾ ਚੰਚਲ ਹੈ ਜਿਹੜਾ ਇੱਕ ਛਿਨ ਵੀ ਜਿਹੜਾ, ਇੱਕ ਫੁੰਨ ਵੀ ਜਿਹੜਾ ਟਿਕਣਾ ਨਹੀਂ ਚਾਹੁੰਦਾ। ਔਰ ਤਨ ਆਰਾਮ ਕਰ ਰਿਹਾ ਹੁੰਦਾ ਤਾਂ ਵੀ ਉਡਾਰੀਆਂ ਮਾਰ ਰਿਹਾ ਹੁੰਦਾ, ਇੱਕ ਛਿਨ ਵੀ ਨਹੀਂ ਟਿਕਦਾ। ਸੋ ਸਤਿਗੁਰੂ ਸਮਝਾ ਰਹੇ ਹੈ, ਸਾਧੋ ਗੋਬਿੰਦ ਕੇ ਗੁਣ ਗਾਵੋ, ਕਿ ਉਸ ਪਰਮਾਤਮਾ ਦੇ, ਉਸ ਪ੍ਰਭੂ ਦੇ ਗੁਣਾਂ ਦੀ ਸਿਫਤ ਸਲਾਹ ਕਰੋ।
ਕਿਉਂਕਿ ਸਾਰਿਆਂ ਦਾ ਤਾਰਨ ਵਾਲਾ, ਜਨਮ ਦੇਣ ਵਾਲਾ, ਸਿਰਜਣ ਵਾਲਾ, ਪਾਲਣਹਾਰ ਉਹ ਆਪ ਹੈ। ਜੇਕਰ ਅਸੀਂ ਉਸ ਨੂੰ ਵਿਸਾਰ ਦਿੱਤਾ ਤੇ ਫਿਰ ਸਾਡਾ ਜਨਮ ਵਿਅਰਥ ਜਾਣਾ, ਕਿਉਂਕਿ ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ, ਜਿਉ ਬਿਧ ਜਲ ਕੋ ਮੀਨ। ਉਹ ਤਾਂ ਕਹਿੰਦੇ ਜਿਵੇਂ ਮੱਛੀ ਦਾ ਪਾਣੀ ਨਾਲ ਪਿਆਰ ਹੈ, ਤੇਰਾ ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਇੰਨੀ ਪ੍ਰੀਤ ਹੋਣੀ ਚਾਹੀਦੀ ਹੈ, ਇੱਕ ਛਿਨ ਵੀ ਨਾ ਵਿਛੜੇ। ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਵੋ। ਇਹ ਤੈਨੂੰ ਜਨਮ ਬਹੁਤ ਔਖਾ ਮਿਲਿਆ, ਇਸ ਦੇ ਵਿੱਚ ਰਹਿ ਕੇ ਹੀ ਜਿਉਂਦੇ ਜੀ ਤੂੰ ਆਪਣੀ ਹਉਮੈ ਨੂੰ ਖਤਮ ਕਰ ਦੇ, ਜਿਉਂਦੇ ਜੀ ਮੈਂ ਨੂੰ ਖਤਮ ਕਰ ਦੇ, ਕਿਉਂਕਿ ਇਸੇ ਜਨਮ ਦੇ ਵਿੱਚ ਹੀ ਤੇਰਾ ਉਸ ਦੇ ਨਾਲ ਮੇਲ ਹੋਣਾ। ਜੇਕਰ ਤੂੰ ਇਸ ਜਨਮ ਦੇ ਵਿੱਚ ਮੇਲ ਨਾ ਕਰ ਸਕਿਆ ਤੇ ਫਿਰ ਮਰਨ ਜਨਮ ਦੇ ਚੱਕਰ 'ਚ ਪੈ ਜਾਵੇਂਗਾ, ਕਿਉਂਕਿ ਇਹ ਜਿਹੜਾ ਜਨਮ ਮਿਲਿਆ ਤੇਰੇ ਕੁਛ ਕਰਮ ਚੰਗੇ ਕੀਤੇ ਸੀ ਤਾਂ ਮਿਲਿਆ। ਕਿਉਂਕਿ ਮਾਨਸ ਜਨਮ ਦੁਰਲੱਭ ਹੈ, ਹੋਤ ਨਾ ਬਾਰੰਬਾਰ, ਜਿਉ ਬਨ ਫਲ ਪਕ ਭੂ ਗਿਰੇ, ਫਿਰਤ ਨ ਲਾਗੇ ਡਾਰ। ਜੇ ਇੱਕ ਵਾਰੀ ਇਸ ਪੌੜੀ ਤੋਂ ਖਿਸਕ ਗਏ, ਫਿਰ ਅਸੀਂ ਚੱਕਰ 'ਚ ਪੈ ਜਾਣਾ। ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ। ਫਿਰ ਜੰਮਾਂਗੇ, ਫਿਰ ਮਰਾਂਗੇ। ਤੋ ਇਸ ਪਛਤਾਵੇ ਦੇ ਵਿੱਚ ਜਾਣ ਤੋਂ ਪਹਿਲਾਂ ਗੁਰੂ ਸੁਚੇਤ ਕਰ ਰਹੇ ਹੈ ਕਿ ਸੰਤੋ, ਇਸ ਮਨ ਨੂੰ ਉਸ ਪ੍ਰਭੂ ਦੀ ਸਿਫਤ ਸਲਾਹ ਦੇ ਵਿੱਚ ਜੋੜ ਲਓ। ਜੇਕਰ ਨਾ ਜੋੜਿਆ ਤਾਂ ਫਿਰ ਸਾਡਾ ਜਨਮ ਵਿਅਰਥ ਜਾਣਾ। ਮੁਕੰਦ ਮੁਕੰਦ ਜਪੋ ਸੰਸਾਰ, ਬਿਨ ਮੁਕੰਦ ਤਨ ਹੋਏ ਔਹਾਰ। ਜੇਕਰ ਉਸ ਪਰਮਾਤਮਾ ਨੂੰ ਅਸੀਂ ਜਪਦੇ ਨਹੀਂ ਤਾਂ ਸਾਡਾ ਜੀਵਨ ਜਿਹੜਾ ਖਾਣ ਪੀਣ ਦੇ ਵਿੱਚ ਹੀ ਵਿਅਰਥ ਹੋ ਜਾਊਗਾ ਤੇ ਇਹ ਵਿਅਰਥ ਚਲੇ ਜਾਵੇਗਾ ਤੇ ਫਿਰ ਅਸੀਂ ਪਛਤਾਵਾਂਗੇ। ਸੁਚੇਤ ਕਰ ਰਹੇ ਹੈ। ਪਤਿਤ ਪੁਨੀਤ ਦੀਨ ਬੰਧ ਹਰੀ, ਸਰਨ ਤਾਹੇ ਤੁਮ ਆਵੋ। ਕਹਿੰਦੇ ਜਿਹੜੇ ਬਹੁਤ ਅਵਗੁਣੀ ਲੋਕ ਹੈ, ਜਿਹੜੇ ਪਵਿੱਤਰ ਨਹੀਂ ਹੈ, ਉਹਨਾਂ ਦਾ ਵੀ ਉਹ ਸਾਥ ਦਿੰਦਾ, ਉਹਨਾਂ ਨੂੰ ਵੀ ਉਹ ਬਖਸ਼ ਦਿੰਦਾ, ਉਹਨਾਂ ਨੂੰ ਵੀ ਉਹ ਸ਼ਰਨ ਦੇ ਦਿੰਦਾ। ਬਸ ਇੱਕੋ ਹੀ ਹੈ ਕਿ ਉਸ ਪਰਮਾਤਮਾ ਦੇ ਸਿਫਤ ਸਲਾਹ ਦੇ ਵਿੱਚ ਜੁੜੀਏ। ਪਰ ਜੇਕਰ ਆ ਕੇ ਦੁਨੀਆ ਦੇ ਉੱਤੇ ਮੈਂ ਮੇਰੀ ਦੇ ਵਿੱਚ ਪੈ ਕੇ ਇਹ ਕਹੀਏ ਕਿ ਮੇਰੇ ਜਿੰਨਾ ਕੋਈ ਚਤਰ ਨਹੀਂ, ਮੈਂ ਹੀ ਦੁਨੀਆ ਤੇ ਆਇਆ, ਕੋਈ ਹੋਰ ਆਇਆ ਨਹੀਂ, ਉਦੋਂ ਅਸੀਂ ਭੁੱਲ ਚੁੱਕੇ ਹੁੰਦੇ ਹਾਂ ਕਿ ਜਿਸ ਰਸਤੇ ਮੈਂ ਆਇਆ, ਸਾਰੀ ਦੁਨੀਆ ਉਸ ਰਸਤੇ ਆਈ ਹੈ। ਜਿਸ ਨੇ ਮੈਨੂੰ ਪੈਦਾ ਕੀਤਾ, ਸਭ ਨੂੰ ਉਸ ਨੇ ਪੈਦਾ ਕੀਤਾ। ਜੇਕਰ ਕਿਤੇ ਇਹ ਵਿਚਾਰ ਸਾਡੇ ਸਤਸੰਗ ਦੇ ਵਿੱਚ ਜਾ ਕੇ ਬਣ ਜਾਣ, ਤਾਂ ਫਿਰ ਸਾਡਾ ਜੀਵਨ ਸਫਲ ਹੋ ਸਕਦਾ। ਇਸੇ ਕਰਕੇ ਕਹਿੰਦੇ ਸ਼ਰਨ ਤਾਹੇ ਤੁਮ ਆਵੋ, ਜਿੱਥੇ ਸਤਸੰਗ ਹੋਊਗਾ ਉੱਥੇ ਜਾਓ, ਇਸ ਮਨ ਨੂੰ ਭਜਨ ਬੰਦਗੀ ਦੇ ਵਿੱਚ ਜੋੜੋ। ਜਦੋਂ ਭਜਨ ਬੰਦਗੀ ਦੇ ਵਿੱਚ ਜੁੜੂਗਾ, ਰਸ ਆਉਣਾ ਸ਼ੁਰੂ ਹੋ ਜਾਊਗਾ। ਜੇਕਰ ਨਹੀਂ ਜੁੜਦਾ ਤੇ ਫਿਰ ਮਨ ਟਾਈਮ ਦੇਖੂਗਾ ਕਿ ਕਦੋਂ ਕੁ ਖਤਮ ਹੁੰਦਾ, ਚੱਲੀਏ ਯਾਰ, ਬਹੁਤ ਟਾਈਮ ਹੋ ਗਿਆ, ਕਦੋਂ ਕੁ ਖਤਮ ਹੁੰਦਾ। ਜੇ ਕਿਤੇ ਰਸ ਆਉਣਾ ਸ਼ੁਰੂ ਹੋ ਗਿਆ ਤੇ ਫਿਰ ਟਾਈਮ ਨਹੀਂ ਦੇਖੂਗਾ, ਫਿਰ ਤਾਂ ਇਹ ਦੇਖੂਗਾ ਕਿ ਇਹਦੇ ਨਾਲ ਦਾ ਨਜ਼ਾਰਾ ਹੀ ਨਹੀਂ ਕੋਈ। ਗਜ ਕੋ ਤਰਾਸ ਮਿਟਿਓ ਜਹ ਸਿਮਰਤ, ਤੁਮ ਕਾਹੇ ਬਿਸਰਾਵੋ। ਕਹਿੰਦੇ ਜਦੋਂ ਗੰਧਰਵ ਨੇ ਜਨਮ ਲਿਆ, ਸਰਾਪ ਮਿਲ ਗਿਆ, ਤਾਂ ਹਾਥੀ ਦੀ ਜੂਨ ਦੇ ਵਿੱਚ ਆ ਗਿਆ। ਹਾਥੀ ਇੱਕ ਦਿਨ ਤਲਾਬ ਤੇ ਜਦੋਂ ਪਾਣੀ ਪੀਣ ਜਾਂਦਾ ਹੈ ਤੇ ਤੰਦੂਏ ਦੀ ਗ੍ਰਿਫਤ ਦੇ ਵਿੱਚ ਆ ਜਾਂਦਾ। ਹਾਥੀ ਨੇ ਜ਼ੋਰ ਬਹੁਤ ਲਾਇਆ ਕਿ ਮੈਂ ਛੁੱਟ ਜਾਵਾਂ, ਛੁੱਟ ਨਹੀਂ ਸਕਿਆ। ਫਿਰ ਯਾਦ ਆਇਆ ਕਿ ਪਰਮਾਤਮਾ ਤੋਂ ਬਿਨਾਂ ਤਾਂ ਹੁਣ ਕੋਈ ਮੇਰਾ ਸਹਾਈ ਹੈ ਨਹੀਂ। ਜਦੋਂ ਉਸਨੇ ਪਰਮਾਤਮਾ ਨੂੰ ਯਾਦ ਕੀਤਾ ਤਾਂ ਨੌਵੇਂ ਪਾਤਸ਼ਾਹ ਸਮਝਾ ਰਹੇ ਆਪਣੀ ਬਾਣੀ ਦੇ ਵਿੱਚ ਹੀ, ਬਲ ਛੁਟਕਿਓ ਬੰਧਨ ਪਰੇ ਕੁਛ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋਤ ਸਹਾਇ। ਜ਼ੋਰ ਘਟ ਗਿਆ, ਬੰਧਨ ਵੱਧ ਗਏ, ਤੰਦੂਏ ਨੇ ਫੜ ਲਿਆ, ਬਾਹ ਪੇਸ਼ ਜਾ ਨਹੀਂ ਰਹੀ। ਜਦੋਂ ਕੁਛ ਵੀ ਸਹਾਈ ਨਹੀਂ ਹੋ ਰਿਹਾ ਤੇ ਪਰਮਾਤਮਾ ਨੂੰ ਯਾਦ ਕੀਤਾ। ਕਹਿੰਦੇ ਹੁਣ ਤਾਂ ਤੇਰੀ ਓਟ ਹੀ ਹੈ, ਹੁਣ ਤਾਂ ਮੈਂ ਬਚ ਨਹੀਂ ਸਕਦਾ। ਤੇ ਫਿਰ ਨੌਵੇਂ ਪਾਤਸ਼ਾਹ ਕਹਿੰਦੇ ਉਸ ਵੇਲੇ ਬਲ ਹੁਆ ਬੰਧਨ ਛੁੱਟੇ। ਪਹਿਲਾਂ ਬੰਧਨ ਪੜੇ ਸੀ, ਬਲ ਘਟ ਗਿਆ ਸੀ। ਹੁਣ ਕਹਿੰਦੇ ਬਲ ਹੁਆ ਬੰਧਨ ਛੁੱਟੇ, ਸਭ ਕੁਛ ਹੋਤ ਉਪਾਏ। ਜਿਹੜਾ ਕਹਿੰਦੇ ਸੀ ਕੁਛ ਨਹੀਂ ਹੋ ਸਕਦਾ, ਸਭ ਕੁਛ ਹੋ ਜਾਂਦਾ। ਨਾਨਕ ਸਭ ਕੁਛ ਤੁਮਰੇ ਹੱਥ ਮੇਂ, ਤੁਮ ਹੀ ਹੋਤ ਸਹਾਇ। ਉਸ ਪਰਮਾਤਮਾ ਦੀ ਨਜ਼ਰ ਸਵੱਲੀ ਹੋ ਜਾਵੇ ਤਾਂ ਸਭ ਕੁਛ ਸੰਭਵ ਹੈ। ਉਹ ਤਾਂ ਰੰਕ ਤੋਂ ਰਾਵ ਝੱਟ ਬਣਾ ਦਿੰਦਾ ਅੱਖ ਦੇ ਫਰੋਕੇ 'ਚ, ਤੇ ਰਾਜੇ ਤੋਂ ਰੰਕ ਜਿਹੜਾ ਹੈ ਅੱਖ ਦੇ ਫਰੋਕੇ 'ਚ ਬਣਾ ਦਿੰਦਾ। ਸੋ ਇਸੇ ਕਰਕੇ ਸਤਿਗੁਰੂ ਸਮਝਾ ਰਹੇ ਹੈ, ਗਜ ਕੋ ਤਰਾਸ ਮਿਟਿਓ ਜਹ ਸਿਮਰਤ, ਤੁਮ ਕਾਹੇ ਬਿਸਰਾਵੋ, ਤਜ ਅਭਿਮਾਨ ਮੋਹ ਮਾਇਆ ਫੁਨ, ਭਜਨ ਰਾਮ ਚਿਤ ਲਾਵੋ।
ਜਿਵੇਂ ਕਹਿੰਦੇ ਹਾਥੀ ਨੂੰ ਜਦੋਂ ਇਹ ਡਰ ਪੈ ਗਿਆ ਕਿ ਹੁਣ ਮੈਂ ਛੁੱਟਣਾ, ਤਾਂ ਫਿਰ ਉਸਨੇ ਕਹਿੰਦੇ ਸਿਮਰਨ ਕੀਤਾ। ਜਦੋਂ ਸਿਮਰਨ ਕੀਤਾ ਤਾਂ ਉਹਦਾ ਭੈ ਖਤਮ ਹੋ ਗਿਆ। ਤਾਂ ਫਿਰ ਕਹਿੰਦੇ ਜਦੋਂ ਹਾਥੀ ਸਿਮਰਨ ਕਰਕੇ ਛੁੱਟ ਸਕਦਾ, ਤੂੰ ਕਿਉਂ ਉਸ ਨੂੰ ਵਿਸਾਰ ਕੇ ਬੈਠਾ? ਸਮਝਾ ਰਿਹਾ ਹੈ, ਜੀਵ ਨੂੰ ਸਮਝਾ ਰਿਹਾ ਹੈ, ਹੇ ਪ੍ਰਾਣੀ, ਉਸ ਦੇ ਭਜਨ ਨੂੰ ਛੱਡਣਾ, ਬੰਦਗੀ ਨੂੰ ਛੱਡਣਾ, ਉਹਦੇ ਸਿਮਰਨ ਦੇ ਵਿੱਚ ਲੱਗਾ ਰਹਿ। ਮੈਂ ਨੂੰ ਛੱਡ ਦੇ, ਹਉਮੈ ਨੂੰ ਛੱਡ ਦੇ, ਲੇਕਿਨ ਉਹਦੇ ਨਾਮ ਨੂੰ ਨਾ ਛੱਡ। ਤਜ ਅਭਿਮਾਨ ਮੋਹ ਮਾਇਆ ਫੁਨ। ਕਹਿੰਦੇ ਇੱਕ ਘੜੀ ਤਾਂ ਤੂੰ ਆਪਣੇ ਹੰਕਾਰ ਨੂੰ, ਅਭਿਮਾਨ ਨੂੰ ਛੱਡ ਦੇ, ਇਹ ਜਿਹੜੀ ਮੈਂ ਮੈਂ ਕਰਦਾ ਆ ਇਹਨੂੰ ਤਿਆਗ ਦੇ, ਤਾਂ ਉਹਦੇ ਭਜਨ ਨੂੰ ਚਿੱਤ ਦੇ ਵਿੱਚ ਗਾਉਣਾ ਸ਼ੁਰੂ ਕਰ ਲੈ, ਇਸ ਚਿੱਤ ਨੂੰ ਉਹਦੇ ਚਰਨਾਂ ਦੇ ਵਿੱਚ ਜੋੜ ਲੈ। ਤਾਂ ਫਿਰ ਕਹਿੰਦੇ ਕੀ ਹੋਊਗਾ? ਨਾਨਕ ਕਹਿਤ ਮੁਕਤ ਪੰਧ ਇਹ, ਗੁਰਮੁਖ ਹੋਏ ਤੁਮ ਪਾਵੋ। ਇਹੋ ਹੀ ਕਹਿੰਦੇ ਤੇਰਾ ਮੁਕਤੀ ਦਾ ਪੰਧ ਹੈ, ਇਹੋ ਹੀ ਰਸਤਾ ਹੈ। ਇਸ ਰਸਤੇ ਤੋਂ ਬਿਨਾਂ ਤੈਨੂੰ ਮੁਕਤੀ ਮਿਲ ਹੀ ਨਹੀਂ ਸਕਦੀ। ਜੋ ਮਰਜ਼ੀ ਕਰ ਲਈ, ਪਰਮਾਤਮਾ ਦੇ ਸਿਮਰਨ ਦੇ ਵਿੱਚ ਤੈਨੂੰ ਜੁੜਨਾ ਪੈਣਾ, ਕਿਉਂਕਿ ਪਰਮਾਤਮਾ ਜਿਹੜਾ ਹੈ ਉਹ ਇੱਕੋ ਹੀ ਹੈ। ਇਹ ਸਿਰਫ ਦੁਨੀਆ ਦੀਆਂ ਦੀਵਾਰਾਂ ਬਣਾਈਆਂ ਹੋਈਆਂ ਕਿ ਸਾਡਾ ਆਸਥਾ ਚੰਗੀ ਹੈ, ਸਾਡਾ ਰਸਤਾ ਚੰਗਾ ਹੈ, ਸਾਡਾ ਰਸਤਾ ਚੰਗਾ ਹੈ। ਪਰ ਜਿਹੜਾ ਰਸਤੇ ਨੂੰ ਸਮਝ ਗਿਆ ਉਹ ਕਹਿੰਦਾ ਉਹ ਇੱਕੋ ਹੀ ਹੈ, ਕੋਈ ਦੋ ਨਹੀਂ ਹੈ। ਹਵਾ ਸਭ ਨੂੰ ਉਹੀ ਮਿਲ ਰਹੀ ਹੈ, ਅੱਗ ਦਾ ਸੇਕ ਸਭ ਨੂੰ ਉਹੀ ਮਿਲ ਰਿਹਾ ਹੈ, ਬਰਸਾਤ ਜਿਹੜੀ ਹੈ ਉਹ ਦੇਖ ਕੇ ਨਹੀਂ ਕਰਦਾ ਕਿ ਮੈਂ ਕਿੱਥੇ ਕੁ ਕਰਨੀ ਹੈ। ਸੋ ਇਸ ਕਰਕੇ ਉਹਦੇ ਭਜਨ ਦੇ ਵਿੱਚ ਜਦੋਂ ਜੁੜ ਜਾਵਾਂਗੇ ਤਾਂ ਸਤਿਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਹੈ, ਨਾਨਕ ਕਹਿਤ ਮੁਕਤ ਪੰਥੇ, ਗੁਰਮੁਖ ਹੋਏ ਤੁਮ ਪਾਵੋ। ਨੌਵੇਂ ਨਾਨਕ, ਨੌਵੇਂ ਪਾਤਸ਼ਾਹ ਨਾਨਕ ਦੀ ਜੋਤ ਦੇ ਵਿੱਚ ਜਦੋਂ ਆਏ ਤਾਂ ਉਹਨਾਂ ਨੇ ਕਿਹਾ ਕਿ ਇਹੋ ਹੀ ਰਸਤਾ ਹੈ ਮੁਕਤੀ ਦਾ, ਕਿਉਂਕਿ ਮੁਕਤੀ ਤੋਂ ਬਿਨਾਂ ਮਰਨ ਜੰਮਣ ਜਿਹੜਾ ਛੁੱਟ ਨਹੀਂ ਸਕਦਾ। ਇਸੇ ਕਰਕੇ ਉਹ ਕਹਿੰਦੇ ਗੁਰਮੁਖ ਹੋਏ ਤੁਮ ਪਾਵੋ, ਉਸ ਗੁਰੂ ਦੇ ਲੜ ਲੱਗੋ। ਗੁਰੂ ਜੋ ਸਮਝਾਉਂਦਾ ਹੈ ਉਸ ਰਸਤੇ ਤੇ ਚੱਲੀਏ, ਜੋ ਬਾਣੀ ਕਹਿ ਰਹੀ ਹੈ, ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰ। ਜੋ ਇਹ ਉਪਦੇਸ਼ ਹੈ ਉਹਨਾਂ ਦੇ, ਇਹ ਉਹਨਾਂ ਨੇ ਕਿਹਾ ਨਹੀਂ ਕਿ ਅਸੀਂ ਬੋਲਦੇ ਹਾਂ, ਇਹ ਤਾਂ ਉਹ ਕਹਿੰਦੇ ਖਸਮ ਦੀ ਬਾਣੀ ਆਈ ਹੈ, ਇਲਹਾਮ ਹੋਇਆ।
ਸੋ ਸਾਨੂੰ ਸਮਝਾ ਰਿਹਾ ਹੈ ਕਿ ਇਸ ਜੀਵਨ ਨੂੰ ਸਫਲ ਕਰਨ ਲਈ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਈਏ। ਸੋ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਆਪਣੇ ਮਨ ਨੂੰ ਸੁਚੇਤ ਕਰੀਏ। ਇਹ ਜਿਹੜਾ ਅਮੋਲਕ ਜਨਮ ਮਿਲਿਆ ਹੋਇਆ, ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਉਹਦੀ ਭਜਨ ਬੰਦਗੀ ਚ ਲਾਉਣ ਲਈ, ਇਸ ਮਨ ਨੂੰ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੋੜਨ ਲਈ, ਅਵਗੁਣਾਂ ਨੂੰ ਤਿਆਗਣ ਲਈ ਆਓ ਅਰਦਾਸ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ ਕਿ ਗੁਰੂ ਮਹਾਰਾਜ ਦੇ ਇਸ ਸ਼ਬਦ ਤੋਂ ਸਿੱਖਿਆ ਜਿਹੜੀ ਇਸ ਮਨ ਦੇ ਵਿੱਚ ਵਸੇ, ਮਨ ਦੇ ਵਿੱਚੋਂ ਵਿਕਾਰਾਂ ਦਾ ਨਾਸ਼ ਹੋਵੇ ਤੇ ਮਨ ਜਿਹੜਾ ਪ੍ਰਭੂ ਦੇ ਚਰਨਾਂ 'ਚ ਜੁੜ ਜਾਵੇ। ਇੰਨੀ ਬੇਨਤੀ ਕਰਦੇ ਹੋਏ ਇਹ ਵੀ ਮੰਗੀਏ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣ, ਕਿਉਂਕਿ ਜੇਤਾ ਸਮੁੰਦਰ ਨੀਰ ਹੈ ਭਰਿਆ, ਤੇਤੇ ਅਵਗੁਣ ਹਮਾਰੇ, ਦਇਆ ਕਰੋ ਕੁਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਅਵਗੁਣ ਤਾਂ ਮੇਰੇ ਗਿਣੇ ਨਹੀਂ ਜਾ ਸਕਦੇ, ਪਰ ਤੁਸੀਂ ਤਾਂ ਸਮੁੰਦਰ ਹੋ ਗੁਣਾਂ ਦੇ, ਕਿਰਪਾ ਕਰੋ। ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦੇ ਹੋਏ ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।